ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਅਨੋਖੀ ਵੀਡੀਓ ਦੇ ਸਾਹਮਣੇ। ਇਹ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਕੈਦ ਹੋਇਆ ਹੈ। ਤੁਸੀਂ ਵੇਖ ਸਕਦੇ ਹੋ, ਮੋਟਰਸਾਈਕਲ ਦੇ ਨੇੜਿਓਂ ਇੱਕ ਛੋਟੀ ਜਿਹੀ ਕੁੜੀ ਹੈ ਜਿਹੜੀ ਉਹ ਨਿਕਲਦੀ ਹੈ ਤੇ ਮੋਟਰਸਾਈਕਲ ਉਹਦੇ ਉੱਪਰ ਡਿੱਗ ਪੈਂਦਾ ਹੈ ਤੇ ਆਲੇ ਦੁਆਲੇ ਸ਼ਖਸ ਜਿਹੜੇ ਹੈਗੇ ਉਹਨੂੰ ਵੇਖ ਕੇ ਇੱਕੋਦਮ ਭੱਜਦੇ ਨੇ ਤੇ ਮੋਟਰਸਾਈਕਲ ਨੂੰ ਖੜਾ ਕਰਕੇ ਬੱਚੀ ਨੂੰ ਚੱਕ ਲੈਂਦੇ ਨੇ। ਪਰ ਜਦੋਂ ਦੂਜਾ ਸ਼ਖਸ ਉਸ ਮੋਟਰ ਨੂੰ ਚੱਕਣ ਲੱਗਦਾ ਹੈ, ਮੋਟਰਸਾਈਕਲ ਨੂੰ ਚੱਕਣ ਲੱਗਦਾ ਹੈ ਤੇ ਉਸ ਮੋਟਰਸਾਈਕਲ ਨੂੰ ਅੱਗ ਪੈ ਜਾਂਦੀ ਹੈ। ਤੇ ਜ਼ਿਆਦਾਤਰ ਜਿਹੜੇ ਮਾਮਲੇ ਉਹ ਬਹੁਤ ਜ਼ਿਆਦਾ ਇਹੀ ਆ ਰਹੇ ਨੇ ਕਿ ਮੋਟਰਸਾਈਕਲਾਂ ਨੂੰ, ਕਿਤੇ ਸਕੂਟਰੀਆਂ ਨੂੰ ਅੱਗ ਪੈ ਰਹੀ ਹੈ। ਤੇ ਕਿੰਨਾ ਸੁਰੱਖਿਅਤ ਉਹ ਕੁੜੀ ਬਚ ਗਈ ਹੈ, ਕਿਉਂਕਿ ਥੋੜੇ ਸਮੇਂ ਦੇ ਵਿੱਚ ਅਗਰ 5 ਮਿੰਟ ਹੋਰ ਨਿਕਲ ਜਾਂਦੇ ਤਾਂ ਇਸ ਕੁੜੀ ਨੂੰ ਜਿਉਂਦੇ ਜੀ ਸੜਦੇ ਇਹਨਾਂ ਲੋਕਾਂ ਨੇ ਵੇਖਣਾ ਸੀ। ਪਰ ਗਨੀਮਤ ਰਹੀ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਸ ਵੇਲੇ ਅੱਗ ਨਹੀਂ ਪਈ ਜਦੋਂ ਇਹ ਕੁੜੀ ਉਸ ਮੋਟਰਸਾਈਕਲ ਦੇ ਨੀਚੇ ਆ ਗਈ ਸੀ। ਤੁਸੀਂ ਵੇਖ ਸਕਦੇ ਹੋ ਕਿ ਧੂੰਆਂ ਧਾਰ ਹੋ ਚੁੱਕਿਆ ਹੈ, ਇੱਕ ਮੋਟਰਸਾਈਕਲ ਨੂੰ ਅੱਗ ਪੈ ਚੁੱਕੀ ਹੈ ਤੇ ਅਫੜਾ ਤਫੜੀ ਦਾ ਮਾਹੌਲ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਪਰ ਗਨੀਮਤ ਰਹੀ ਕਿ ਉਸ ਕੁੜੀ ਦੇ ਭਾਗ ਚੰਗੇ ਕਹਿ ਸਕਦੇ ਹਾਂ ਜਾਂ ਪਰਮਾਤਮਾ ਆਪ ਹਾਜ਼ਰ ਨਾਜ਼ਰ ਹੋਇਆ ਹੈ, ਜਿਹਦੇ ਕਰਕੇ ਉਹ ਕੁੜੀ ਦੇ ਜਿਹੜੀ ਜਾਨ ਜਿਹੜੀ ਹੈ ਬਚ ਗਈ ਹੈ। ਦੇਖੋ, ਆਪਣੇ ਆਪਣੇ ਮੋਟਰਸਾਈਕਲਾਂ ਨੂੰ ਦੂਜੇ ਬੰਦੇ ਵੀ ਫਟਾਫਟ ਚੱਕ ਰਹੇ ਨੇ, ਕਿਉਂਕਿ ਪੈਟਰੋਲ ਜਿਹੜਾ ਹੁੰਦਾ ਹੈ ਉਹਨੂੰ ਬਹੁਤ ਜ਼ਿਆਦਾ ਜਲਦੀ ਅੱਗ ਪੈ ਜਾਂਦੀ ਹੈ। ਪਰ ਗਨੀਮਤ ਰਹੀ ਕਿ ਐਸੀ ਕੋਈ ਹੋਰ ਮੋਟਰਸਾਈਕਲ ਨੂੰ ਅੱਗ ਨਹੀਂ ਪਈ। ਤੁਸੀਂ ਵੇਖ ਸਕਦੇ ਹੋ ਲਟਾ ਲਟ ਅੱਗ ਦੇ ਭਾਂਬੜ ਜਿਹੜੇ ਉਹ ਦੇਖ ਸਕਦੇ ਹੋ ਤੁਸੀਂ। ਲਾਈਵ ਤਸਵੀਰਾਂ ਇਹ ਕੈਮਰੇ ਦੇ ਵਿੱਚ ਕੈਦ ਹੋਈਆਂ ਏ। ਤੇ ਆਪਣੇ ਆਪ ਕਿਰਪਾ ਕਰਕੇ ਜਦੋਂ ਸਟੈਂਡ ਤੇ ਲਗਾਉਂਦੇ ਆ ਤਾਂ ਉਹਨੂੰ ਵਧੀਆ ਢੰਗ ਦੇ ਨਾਲ ਹੀ ਲਾਇਆ ਕਰੋ, ਕਿਉਂਕਿ ਤੁਹਾਡਾ ਨੁਕਸਾਨ ਹੁੰਦਾ ਹੈ ਤੇ ਨਾਲ ਦੀ ਨਾਲ ਕਿਸੇ ਹੋਰ ਦਾ ਨੁਕਸਾਨ ਵੀ ਹੋ ਜਾਂਦਾ ਹੈ। ਤੇ ਜਦੋਂ ਵੀ ਅਸੀਂ ਗੱਡੀ ਨੂੰ ਖੜਾਉਣਾ ਤਾਂ ਚੰਗੀ ਤਰ੍ਹਾਂ ਚੈੱਕ ਕਰਨਾ ਹੈ ਕਿ ਉਹ ਸਹੀ ਢੰਗ ਦੇ ਨਾਲ ਖੜਾ ਹੈ ਕਿ ਨਹੀਂ ਖੜਾ ਹੈ। ਦੇਖੋ, ਦੂਜਾ ਜਿਹੜਾ ਬੰਦਾ ਹੈ ਸ਼ਖਸ ਆਪਣੇ ਮੋਟਰਸਾਈਕਲ ਨੂੰ ਬਚਾਉਣ ਵਾਸਤੇ ਖੁਦ ਜਾਨ ਦੀ ਬਾਜੀ ਲਾ ਕੇ ਉਸ ਮੋਟਰਸਾਈਕਲ ਨੂੰ ਖਿੱਚ ਕੇ ਲੈ ਕੇ ਜਾਂਦਾ ਹੈ ਤੇ ਉਹ ਜਿਹਦਾ ਮੋਟਰਸਾਈਕਲ ਸੀ ਉਹ ਹੁਣ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਾਣੀ ਪਾਇਆ ਜਾ ਰਿਹਾ ਉੱਪਰ ਤੇ ਸਿਲੰਡਰ ਦੀ ਵਰਤੋਂ ਵੀ ਕੀਤੀ ਹੈ, ਲੇਕਿਨ ਉਹ ਅੱਗ ਇੰਨੀ ਜ਼ਿਆਦਾ ਭਾਵੁਕ ਹੋ ਚੁੱਕੀ ਸੀ, ਇੰਨੀ ਜ਼ਿਆਦਾ ਅੱਗ ਤੇਜ਼ ਹੋ ਚੁੱਕੀ ਸੀ ਤੇ ਬੁਝਾਉਣੀ ਬਹੁਤ ਹੀ ਮੁਸ਼ਕਲ ਰਹੀ ਹੈ। ਪਾਣੀ ਪਾ ਰਹੇ ਨੇ ਲੋਕ ਉਹਨੂੰ ਬੁਝਾਉਣ ਵਾਸਤੇ, ਸਮਾਨ ਉਠਾਇਆ ਜਾ ਰਿਹਾ ਹੈ ਦੁਕਾਨ ਦਾ। ਇਹ ਠੰਡਿਆਂ ਦੀਆਂ ਬੋਤਲਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਲਗਾਤਾਰ। ਇੰਨੇ ਵਿੱਚ ਹੀ ਗੱਡੀ ਜਿਹੜੀ ਹੈਗੀ ਆ, ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ ਜਾਂਦਾ ਹੈ, ਉਹ ਤੁਰੰਤ ਹੀ। ਚੱਲਦੀ ਵੀਡੀਓ ਤੁਸੀਂ ਵੇਖ ਸਕਦੇ ਹੋ, ਬਿਲਕੁਲ ਇਸ ਦੇ ਵਿੱਚ ਕਟਿੰਗ ਨਹੀਂ ਕੀਤੀ ਗਈ, ਨਾ ਹੀ ਇਹਨੂੰ ਐਡਿਟ ਕੀਤਾ ਗਿਆ ਹੈ ਤੇ ਲਾਈਵ ਕੈਮਰਾ ਚੱਲ ਰਿਹਾ ਹੈ। ਲਾਈਵ ਕੈਮਰੇ ਦੇ ਵਿੱਚ ਹੀ ਬਿਲਕੁਲ ਗੱਡੀ ਪੂਰੇ ਹੀ ਸਮੇਂ ਦੇ ਵਿੱਚ ਉਹ ਪਹੁੰਚਦੀ ਹੈ ਤੇ ਇੰਨੇ ਸਮੇਂ ਦੇ ਵਿੱਚ ਆ ਕੇ ਉਸ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ ਹੈ ਤੇ ਤਾਂ ਕਿਤੇ ਜਾ ਕੇ ਜਿਹੜੇ ਕਰਿਆਨੇ ਵਾਲੇ ਹੁੰਦੇ ਨੇ ਜਾਂ ਹੋਰ ਸਾਰੇ ਹੁੰਦੇ ਨੇ, ਇਹਨਾਂ ਦੇ ਜਾਨ ਦੇ ਵਿੱਚ ਜਾਨ ਆਉਂਦੀ ਹੈ, ਕਿਉਂਕਿ ਅੱਗ ਜਿਹੜੀ ਹੈਗੀ ਉਹ ਜ਼ਿਆਦਾ ਭੜਕ ਕੇ ਕਿਸੇ ਹੋਰ ਦੁਕਾਨਾਂ ਨੂੰ ਵੀ ਅੱਗ ਲੱਗ ਸਕਦੀ ਸੀ ਜਾਂ ਹੋਰ ਆਉਣ ਜਾਣ ਵਾਲੀਆਂ ਪੈਟਰੋਲਿੰਗ ਗੱਡੀਆਂ ਜਿਹੜੀਆਂ ਸੀ ਉਹਨਾਂ ਨੂੰ ਵੀ ਅੱਗ ਪੈ ਸਕਦੀ ਸੀ। ਪਰ ਗਨੀਮਤ ਰਹੀ, ਧੰਨਵਾਦ ਹੈ ਇਹਨਾਂ ਦਾ, ਫਾਇਰ ਬ੍ਰਿਗੇਡ ਵਾਲਿਆਂ ਦਾ, ਕਿ ਜਿਨ੍ਹਾਂ ਨੇ ਮੌਕੇ ਪਰ ਆ ਕੇ ਉਸ ਅੱਗ ਨੂੰ ਬੁਝਾਇਆ ਤੇ ਬਾਈਕ ਕੁਛ ਹੱਦ ਤੱਕ ਤਾਂ ਖਤਮ ਹੋ ਚੁੱਕੀ ਸੀ ਤੇ ਕੁਛ ਹੱਦ ਤੱਕ ਰਹਿੰਦੀ ਜਿਹੜੀ ਹੈ ਉਹਨੂੰ ਦੁਬਾਰਾ ਚਾਲੂ ਕਰਨ ਵਾਸਤੇ ਟਾਈਮ ਜ਼ਰੂਰ ਲੱਗੇਗਾ, ਉਸ ਸ਼ਖਸ ਨੂੰ ਦੁਬਾਰਾ ਮਿਹਨਤ ਕਰਨੀ ਪਵੇਗੀ, ਪਰ ਗਨੀਮਤ ਰਹੀ, ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਕਿਉਂਕਿ ਤੁਰੰਤ ਉੱਥੇ ਕਈ ਵਾਰੀ ਐਸਾ ਹੁੰਦਾ ਕਿ ਕੋਈ ਉਸ ਸ਼ਖਸ ਨੇੜੇ ਤੇੜੇ ਹੁੰਦਾ ਵੀ ਹੈ ਨਹੀਂ ਆ। ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਦਾ ਕੁਝ ਨਹੀਂ ਪਤਾ ਲੱਗਦਾ ਵੀ ਉਹ ਕਿਹੜੇ ਵੇਲੇ ਕਿਆ ਕਰ ਦੇਣ, ਕਿਉਂਕਿ ਸ਼ਰਾਰਤ ਅਨਸਰ ਜਿਹੜੇ ਹੁੰਦੇ ਨੇ ਉਹ ਬੱਚੇ ਹੀ ਹੁੰਦੇ ਨੇ ਜ਼ਿਆਦਾਤਰ। ਵੈਸੇ ਅੱਜ ਕੱਲ੍ਹ ਤਾਂ ਵੱਡਿਆਂ ਵਿੱਚ ਵੀ ਇਹ ਸ਼ਰਾਰਤਾਂ ਵੇਖੀਆਂ ਜਾ ਰਹੀਆਂ ਹੈ, ਪਰ ਮੋਟਰਸਾਈਕਲ ਨੂੰ ਹੱਥ ਲਾਉਂਦੇ ਸਾਰ ਹੀ ਮੋਟਰਸਾਈਕਲ ਗੁੱਡੀਆ ਤੇ ਡਿੱਗ ਪੈਂਦਾ ਏ, ਪਰ ਗੁੱਡੀ ਦੀ ਜਾਨ ਬਚ ਗਈ ਹੈ। ਅੱਗੇ ਵਾਸਤੇ ਧਿਆਨ ਰੱਖਿਓ। ਤੁਸੀਂ ਦੇਖ ਰਹੇ ਹੋ PB1 UPDATE.